ਬਾਹਲਾ ਆਪਾਂ ਲੇਟ ਹੋਣ ਦਾ ਵੀ ਕੋਈ ਫਾਇਦਾ ਨਹੀਂ, ਜਿੱਥੋਂ ਆਪਾਂ ਯਾਤਰਾ ਸ਼ੁਰੂ ਕੀਤੀ ਸੀ ਤੇ ਉੱਥੋਂ ਤੱਕ ਆਉਣ ਦਾ ਸਫ਼ਰ ਹੈਗਾ ਜੀ ਬਾਈ ਕਿਲੋਮੀਟਰ। ਘੱਟੋ ਘੱਟ ਆਪਾਂ ਨੂੰ ਵਾਪਸ ਜਾਂਦਿਆਂ ਨੂੰ ਛੇ ਸੱਤ ਵੱਜ ਜਾਣਗੇ। ਚਲੋ ਐਤਕੀ ਬਰਫ਼ ਹੈ ਜਿਹੜੀ ਉਹ ਪਹਿਲਾਂ ਨਾਲੋਂ ਘੱਟ ਹੈ, ਤਾਂ ਕਰਕੇ ਆਪਾਂ ਨੂੰ ਰਸਤਾ ਪੂਰਾ ਵਧੀਆ ਫੌਜੀ ਵੀਰ ਭਰਾਵਾਂ ਨੇ ਸਾਫ਼ ਕੀਤਾ ਹੋਇਆ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਸਵੇਰ ਦੇ ਟਾਈਮ ਵੱਜ ਚੁੱਕੇ ਨੇ ਸਾਢੇ ਚਾਰ ਤੇ ਆਪਣੀ ਯਾਤਰਾ ਹੋ ਚੁੱਕੀ ਹੈ ਜੀ ਸ਼ੁਰੂ। ਤੇ ਆਪਣੀ ਯਾਤਰਾ ਆਪਾਂ ਗੋਬਿੰਦ ਧਾਮ ਰਾਤ ਪਹੁੰਚ ਗਏ ਸੀ, ਤਾਂ ਗੋਬਿੰਦ ਧਾਮ ਤੋਂ ਲੈ ਕੇ ਹੁਣ ਆਪਾਂ ਜਾਣਾ ਜੀ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਤੱਕ। ਤੇ ਉੱਥੇ ਆਪਾਂ ਨੂੰ ਉਹ ਹੈਗਾ ਜੀ ਆਪਣੇ ਤੋਂ ਛੇ ਕਿਲੋਮੀਟਰ ਦਾ ਰਸਤਾ ਹੈ ਜਿਹੜਾ ਆਪਾਂ ਅੱਜ ਪੈਦਲ ਤੈਅ ਕਰਨਾ ਹੈ। ਤੇ ਇੱਕ ਉੱਥੇ ਅਰਦਾਸ ਹੁੰਦੀ ਹੈ ਜੀ ਦਸ ਵਜੇ ਤੇ ਇੱਕ ਅਰਦਾਸ ਹੁੰਦੀ ਹੈ ਜੀ ਉੱਥੇ ਬਾਰਾਂ ਵਜੇ। ਤਾਂ ਆਪਾਂ ਦਸ ਵਜੇ ਵਾਲੀ ਅਰਦਾਸ ਦੇ ਵਿੱਚ ਸ਼ਾਮਲ ਹੋਣਾ ਤੇ ਉਸ ਹਿਸਾਬ ਨਾਲ ਆਪਾਂ ਚੱਲੇ ਹੋਏ ਹਾਂ। ਸਵੇਰ ਦੇ ਟਾਈਮ ਸਾਢੇ ਚਾਰ ਵਜੇ ਆਪਾਂ ਚੱਲੇ ਸੀਗੇ ਇੱਥੋਂ। ਤੇ ਦੇਖ ਲਓ ਤੁਸੀਂ ਵੀ ਆਪਾਂ ਨੂੰ ਵੀਹ ਵੀਹ ਮਿੰਟਾਂ ਦੇ ਵਿੱਚ ਸਿਰਫ ਆਪਾਂ ਇੰਨਾ ਕੁ ਰਸਤਾ ਤੈਅ ਕਰ ਪਾਏ ਹਾਂ। ਤੇ ਇਹ ਤੋਂ ਬਾਅਦ ਆਪਾਂ ਚੱਲਣਾ ਸਿਰਫ ਉੱਤੇ, ਤੇ ਇਹ ਤੋਂ ਬਾਅਦ ਆਪਾਂ ਰਸਤੇ ਦੇ ਵਿੱਚ ਕਿਤੇ ਜ਼ਿਆਦਾ ਨਹੀਂ ਰੁਕਦੇ ਕਿਉਂਕਿ ਫਿਰ ਲੇਟ ਹੋ ਜਾਂਗੇ ਤੇ ਉਹ ਬਾਹਲਾ ਆਪਾਂ ਲੇਟ ਹੋਣ ਦਾ ਵੀ ਕੋਈ ਫਾਇਦਾ ਨਹੀਂ, ਕਿਉਂਕਿ ਫਿਰ ਆਪਾਂ ਅਰਦਾਸ ਦੇ ਵਿੱਚ ਸ਼ਾਮਲ ਹੋਣਾ। ਕਿਉਂਕਿ ਜੇ ਆਪਾਂ ਬਾਰਾਂ ਵਜੇ ਵਾਲੀ ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗੇ ਤਾਂ ਫਿਰ ਜਦੋਂ ਮਤਲਬ ਆਪਾਂ ਵਾਪਸ ਆਵਾਂਗੇ ਤਾਂ ਆਪਾਂ ਵਾਪਸ ਸ਼੍ਰੀ ਗੋਬਿੰਦ ਘਾਟ ਤੱਕ ਆਵਾਂਗੇ, ਥੱਲੇ ਤੱਕ ਜਿੱਥੋਂ ਆਪਾਂ ਯਾਤਰਾ ਸ਼ੁਰੂ ਕੀਤੀ ਸੀ। ਤੇ ਉੱਥੋਂ ਤੱਕ ਆਉਣ ਦਾ ਸਫ਼ਰ ਹੈਗਾ ਜੀ ਬਾਈ ਕਿਲੋਮੀਟਰ ਤੈਅ ਹੈ ਕੁੱਲ ਮਿਲਾ ਕੇ ਵੀ ਇੱਕੀ ਬਾਈ ਕਿਲੋਮੀਟਰ ਦੇ ਨੀਅਰ ਅਬਾਊਟ ਹੈ। ਤਾਂ ਉਹ ਆਪਾਂ ਨੂੰ ਪਤਾ ਵੀ ਹੁਣ ਘੱਟੋ ਘੱਟ ਆਪਾਂ ਨੂੰ ਵਾਪਸ ਜਾਂਦਿਆਂ ਨੂੰ ਛੇ ਸੱਤ ਵੱਜ ਜਾਣਗੇ। ਤਾਂ ਉਸ ਹਿਸਾਬ ਨਾਲ ਆਪਾਂ ਚੱਲੇ ਹੋਏ ਹਾਂ, ਕਿਉਂਕਿ ਆਪਾਂ ਸਾਰਾ ਕੁਛ ਪਹਿਲਾਂ ਪਲਾਨ ਕੀਤਾ ਹੋਇਆ ਵੀ ਆਪਾਂ ਇੰਨੇ ਵਜੇ ਇੱਥੋਂ ਚੱਲਣਾ ਅਤੇ ਓਨੇ ਵਜੇ ਉੱਥੋਂ ਵਾਪਸ ਆਉਣਾ, ਠੀਕ ਹੈ ਜੀ। ਅਤੇ ਆਪਾਂ ਚੱਲੇ ਸੀ ਸਾਢੇ ਚਾਰ ਵਜੇ ਅਤੇ ਆਪਾਂ ਉੱਪਰ ਦੇਖਦੇ ਹਾਂ ਕਿੰਨੇ ਵਜੇ ਪਹੁੰਚਾਂਗੇ। ਅਤੇ ਇੱਕ ਤੁਸੀਂ ਰਸਤੇ ਦੇ ਵਿੱਚ ਧਿਆਨ ਜ਼ਰੂਰ ਰੱਖਣਾ ਕਿ ਜਿਹੜਾ ਆਪਣੇ ਕੋਲੇ ਹਲਕਾ ਸਮਾਨ ਹੋਵੇ, ਜਿਹਦਾ weight ਜ਼ਿਆਦਾ ਨਾ ਹੋਵੇ, ਆਪਾਂ ਉਹੀ ਨਾਲ ਲੈ ਕੇ ਜਾਣਾ। ਕਿਉਂਕਿ ਦੇਖ ਲਓ ਤੁਸੀਂ ਆਹ ਬਜ਼ੁਰਗ ਮਾਤਾਵਾਂ ਜਾਂਦੀਆਂ ਹਨਾ, ਅਤੇ ਇਹਨਾਂ ਦੇ ਮੋਟੇ-ਮੋਟੇ ਕੱਪੜੇ ਪਾਏ ਨੇ, ਇਹ ਜ਼ਰੂਰੀ ਨੇ ਕਿਉਂਕਿ ਠੰਡ ਉੱਪਰ ਜ਼ਿਆਦਾ ਹੈ। ਆਪਾਂ ਨੂੰ ਵੀ ਨਹੀਂ ਪਤਾ ਹੁਣ ਠੰਡ ਕਿੰਨੀ ਕੁ ਹੈ। ਬਾਕੀ ਹੁਣ ਦੇਖ ਲਓ ਤੁਸੀਂ ਵੀ ਇੱਥੇ ਵੀ ਠੰਡ ਜ਼ਿਆਦਾ ਹੈ, ਹਰੇਕ ਦੇ ਕੋਟੀਆਂ, ਸਵੈਟਰ ਅਤੇ ਟੋਪੀਆਂ ਸਾਰਾ ਕੁਛ ਲਿਆ ਹੋਇਆ ਅਤੇ ਇਹ ਜ਼ਰੂਰੀ ਵੀ ਹੈ। ਅਤੇ ਇੱਕ ਗੱਲ ਹੋਰ, ਜਿਹੜੇ ਸਿੱਖ ਭਰਾ ਨੇ ਅਤੇ ਮਤਲਬ ਆਪਣੇ ਮੁੰਡੇ ਨੌਜਵਾਨ ਨੇ, ਤੁਸੀਂ ਦਮਾਲੇ ਬੰਨ੍ਹ ਕੇ ਜਾਣਾ, ਪੱਗਾਂ ਸਜਾ ਕੇ ਜਾਣਾ, ਪਰਨੇ ਬੰਨ੍ਹ ਕੇ ਜਾਣਾ, ਟੋਪੀਆਂ ਕਿਸੇ ਨੇ ਨਹੀਂ ਲੈ ਕੇ ਜਾਣੀਆਂ। ਇਹ ਗੱਲ ਦਾ ਖਾਸ ਕਰਕੇ ਧਿਆਨ ਰੱਖਿਓ, ਕਿਉਂਕਿ ਆਪਣੀ ਸਿੱਖਾਂ ਦੀ ਇਹੀ ਪਹਿਚਾਣ ਹੈ, ਪਰਨੇ, ਦਮਾਲੇ ਅਤੇ ਪੱਗਾਂ, ਠੀਕ ਹੈ ਜੀ। ਟੋਪੀਆਂ ਤਾਂ ਆਪਾਂ ਚਲੋ ਬਾਅਦ 'ਚ ਵੀ ਚਲੋ ਹੈ ਨਾ, ਸਭ ਦੀ ਆਪਣੀ ਆਪਣੀ ਉਹ ਹੈ। ਤਾਂ ਦੇਖ ਲਓ ਤੁਸੀਂ, ਠੰਡ ਤੋਂ ਰੋਕਣ ਦੀ ਬਜਾਏ ਜਿਹੜੇ ਮੋਨੇ ਨੇ ਉਹ ਚਲੋ ਟੋਪੀਆਂ ਲੈ ਲੈਂਦੇ ਨੇ, ਨਹੀਂ ਪੱਗ ਪਰਨੇ ਪੱਗਾਂ ਬੰਨ੍ਹਣੀਆਂ ਇਹ ਬਹੁਤ ਜ਼ਰੂਰੀ ਨੇ। ਤਾਂ ਆਪਾਂ ਸਾਰੇ ਪਰਨੇ ਬੰਨ੍ਹ ਕੇ ਗਏ ਸੀ, ਠੀਕ ਹੈ ਜੀ। ਅਤੇ ਇੱਕ ਠੰਡ ਬਹੁਤ ਸੀ ਐਤਕੀ। ਅਤੇ ਬਾਕੀ ਮੈਂ ਤੁਹਾਨੂੰ ਆਹ ਦਿਖਾਉਣਾ, ਇੱਧਰ ਖੱਚਰ ਵੀ ਜਾਂਦੇ ਨੇ ਉੱਪਰ ਤੱਕ, ਤਾਂ ਇਹ ਅੱਠ ਸੌ ਹਜ਼ਾਰ ਰੁਪਈਆ ਲੈਂਦੇ ਨੇ ਗੋਬਿੰਦ ਧਾਮ ਤੋਂ ਲੈ ਕੇ ਹੇਮਕੁੰਟ ਸਾਹਿਬ ਤੱਕ, ਜਿੱਥੋਂ ਤੱਕ ਮੈਨੂੰ ਸੁਣਨ 'ਚ ਪਤਾ ਲੱਗਿਆ।
ਆ ਬਹੁਤ ਥੱਲੇ ਨੇ,
ਦੇਖ ਲਓ ਤੁਸੀਂ, ਬਜ਼ੁਰਗ ਜਾਂਦੇ ਨੇ ਆਪਣੇ ਸਾਹਮਣੇ, ਤਾਂ ਦੇਖ ਲਓ ਆਪਣੀ ਉਮਰ ਤਾਂ ਇਹਨਾਂ ਦੇ ਮੁਕਾਬਲੇ ਕੁਝ ਵੀ ਨਹੀਂ, ਘੱਟੋ ਘੱਟ ਆਪਣੇ ਤੋਂ ਤਿੰਨ ਚਾਰ ਗੁਣਾ ਉਮਰ ਜ਼ਿਆਦਾ ਹੀ ਹੋਣੀ ਹੈ।
ਆ ਬਹੁਤ ਥੱਲੇ ਨੇ ਜੀ।
ਤਾਂ ਦੇਖ ਲਓ ਵੀ ਇਹਨਾਂ ਦੇ ਹੌਸਲੇ ਕਿੰਨੇ ਬਰਕਰਾਰ ਨੇ, ਇਹ ਵੀ ਤਾਂ ਆਪਣੇ ਵਾਂਗੂ ਪੈਦਲ ਤੁਰ ਕੇ ਜਾ ਰਹੇ ਨੇ। ਆਪਾਂ ਵੀ ਪੈਦਲ ਤੁਰ ਕੇ ਜਾਣਾ ਸੀ, ਆਪਾਂ ਮੱਥ ਕੇ ਆਏ ਸੀ ਪਿੰਡੋਂ ਵੀ ਆਪਾਂ ਪੈਦਲ ਹੀ ਜਾਵਾਂਗੇ, ਖੱਚਰ ਤੇ ਨਹੀਂ ਚੜ੍ਹਨਾ, ਕਿਉਂਕਿ ਜੇ ਖੱਚਰ ਤੇ ਚੜ੍ਹਨਾ ਫਿਰ ਐਡੀ ਦੂਰ ਆਉਣ ਦਾ ਵੀ ਕੀ ਫਾਇਦਾ, ਹਨਾ। ਦੇਖ ਲਓ ਤੁਸੀਂ, ਜਮਾਂ ਥੱਲੇ ਤੋਂ ਲੈ ਕੇ ਉੱਪਰ ਤੱਕ ਆਪਾਂ ਪੈਦਲ ਆਏ ਹਾਂ, ਕੋਈ ਕਿਸੇ ਤੇ ਨਹੀਂ ਚੜ੍ਹੇ, ਨਾ ਕਿਤੇ ਮਤਲਬ ਕੋਈ ਰਸਤੇ ਦੇ ਵਿੱਚ ਕੋਈ ਹੁੱਲੜਬਾਜ਼ੀ ਕੀਤੀ, ਕੁਛ ਨਹੀਂ ਕੀਤੀ, ਕੋਈ ਨਾ ਕੋਈ ਚੌੜ ਕੀਤੀ, ਕੁਛ ਨਹੀਂ ਕੀਤੀ, ਬਸ ਆਪਣਾ ਇੰਜੋਇਮੈਂਟ ਨਾਲ ਆਏ। ਤਾਂ ਦੇਖ ਲਓ ਤੁਸੀਂ, ਆਹ ਬਾਪੂ ਜੀ ਦੀ ਪਝੱਤਰ ਸਾਲ ਉਮਰ ਹੈ, ਮੈਂ ਇਹਨਾਂ ਨਾਲ ਗੱਲ ਵੀ ਕੀਤੀ ਸੀ। ਤਾਂ ਦੇਖ ਲਓ ਤੁਸੀਂ, ਬਾਪੂ ਜੀ ਦੀ ਇੱਕ ਲੱਤ ਖਰਾਬ ਹੋਣ ਦੇ ਬਾਵਜੂਦ ਵੀ ਆਹ ਦੇਖ ਲਓ ਜਿਹੜੇ ਖੱਚਰਾਂ ਵਾਲੇ ਨੇ, ਦੇਖ ਲਓ ਕਿੰਨਾ ਧੱਕਾ ਕਰਦੇ ਨੇ। ਦੇਖ ਲਓ, ਨਾ ਇਹ ਬਜ਼ੁਰਗ ਦੇਖਣ ਨਾ ਕੁਛ ਹੋਰ ਦੇਖਣ। ਇਹ ਯਾਰ ਨਾ ਮਤਲਬ ਆਪਣੇ ਪੰਜਾਬੀ ਲੋਕ ਨਹੀਂ ਹੈਗੇ ਜਿਹੜੇ ਖੱਚਰਾਂ ਚਲਾਉਂਦੇ ਨੇ, ਤਾਂ ਕਰਕੇ ਇਹਨਾਂ ਦਾ ਨਸ਼ਾ ਪੱਤਾ ਵੀ ਕੀਤਾ ਹੁੰਦਾ ਸਾਰਾ ਕੁਛ, ਮਤਲਬ ਇਹਨਾਂ ਨੂੰ ਖੁੱਲ੍ਹੀ ਛੁੱਟੀ ਹੈ ਯਾਰ, ਇਹ ਕੁਛ ਵੀ ਕਰ ਸਕਦੇ ਨੇ। ਤਾਂ ਦੇਖ ਲਓ ਤੁਸੀਂ ਆਹ ਵੀਡੀਓ ਦੇ ਵਿੱਚ ਬੈਕ ਕਰਕੇ ਦੇਖ ਲਓ ਤੁਸੀਂ, ਉਹ ਬਾਪੂ ਦੇ ਵਿੱਚ ਖੱਚਰ ਲੱਗ ਗਿਆ ਸੀ। ਤਾਂ ਦੇਖ ਲਓ ਤੁਸੀਂ ਵੀ ਬਾਪੂ ਡਿੱਗ ਵੀ ਸਕਦਾ ਸੀ, ਹਨਾ, ਸੱਟ ਵੀ ਵੱਜ ਸਕਦੀ। ਉਹ ਚਲੋ ਵਾਹਿਗੁਰੂ ਦੀ ਕਿਰਪਾ ਵੀ ਇਹੋ ਜਿਹਾ ਕੁਛ ਨਹੀਂ ਹੋਇਆ, ਤਾਂ ਉਹਦੇ ਨਾਲ ਜਿਹੜੇ ਜਾਨੀ ਨੁਕਸਾਨ ਹੈ ਉਹ ਵੀ ਹੋ ਸਕਦਾ, ਪਰ ਇਹਨਾਂ ਨੂੰ ਕੋਈ ਰੋਕਣ ਵਾਲਾ ਹੈ ਹੀ ਨਹੀਂ, ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਅਤੇ ਇੱਕ ਗੱਲ ਹੋਰ ਮੈਂ ਜਿਹੜੀ ਸੁਣਨ ਦੇ ਵਿੱਚ ਆਈ ਹੈ, ਇਹ ਮੈਨੂੰ ਪਤਾ ਲੱਗੀ ਸੀ ਥੱਲੋਂ ਵੀ ਜਦੋਂ ਇਹ ਮਤਲਬ ਖੱਚਰ 'ਤੇ ਆਪਾਂ ਨੂੰ ਬਿਠਾ ਕੇ ਲੈ ਕੇ ਜਾਂਦੇ ਨੇ ਉੱਪਰ ਤੱਕ, ਇਹ ਪੈਸੇ ਲੈਂਦੇ ਨੇ ਉੱਪਰ ਤੱਕ, ਅਤੇ ਜਿਹੜੇ ਆਹ ਲੈ ਕੇ ਜਾਂਦੇ ਨੇ ਮਤਲਬ ਆਹ ਸਿਰਜੇ 'ਤੇ ਚੱਕ ਕੇ, ਇਹ ਕਹਿੰਦੇ ਵੀ ਜਮਾਂ ਉੱਪਰ ਤੱਕ ਲੈ ਜਾਂਦੇ ਨੇ। ਅਤੇ ਜਿਹੜੇ ਖੱਚਰਾਂ ਵਾਲੇ ਨੇ, ਇਹਨਾਂ ਦਾ ਰਸਤੇ ਦੇ ਵਿੱਚ ਸਟੈਂਡ ਬਣਿਆ ਹੋਇਆ, ਇਹ ਸਿਰਫ ਉੱਥੋਂ ਤੱਕ ਹੀ ਲੈ ਕੇ ਜਾਣਗੇ। ਅਤੇ ਜਦੋਂ ਤੁਸੀਂ ਇਹਨਾਂ ਨਾਲ ਗੱਲਬਾਤ ਕਰੋਗੇ ਵੀ ਅਸੀਂ ਇੰਨੇ ਪੈਸੇ ਦੇਵਾਂਗੇ ਵੀ ਸਾਨੂੰ ਜਮਾਂ ਉੱਪਰ ਤੱਕ ਲੈ ਕੇ ਜਾ, ਉਦੋਂ ਇਹ ਤੁਹਾਡੇ ਹਾਮੀ ਦੇ ਵਿੱਚ ਹਾਂ ਦੇ ਵਿੱਚ ਹਾਂ ਭਰ ਦੇਣਗੇ ਵੀ ਹਾਂ ਅਸੀਂ ਉੱਥੋਂ ਤੱਕ ਤੁਹਾਨੂੰ ਲੈ ਕੇ ਜਾਵਾਂਗੇ। ਠੀਕ ਹੈ ਜੀ, ਇਹ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ। ਅਤੇ ਇੱਕ ਰਸਤੇ ਦੇ ਵਿੱਚ ਇੱਥੇ ਸ਼ਾਰਟਕੱਟ ਬਹੁਤ ਜ਼ਿਆਦਾ ਆਉਂਦੇ ਨੇ, ਤਾਂ ਉਹਨਾਂ ਤੋਂ ਤੁਸੀਂ ਜੇ ਗੁਰੇਜ਼ ਹੋ ਸਕਦਾ ਤਾਂ ਕਰਿਓ, ਕਿਉਂਕਿ ਜਾਨ ਵਾਰੀ-ਵਾਰੀ ਨਹੀਂ ਮਿਲਦੀ, ਜਾਨ ਸਿਰਫ ਬੰਦੇ ਨੂੰ ਇੱਕ ਵਾਰੀ ਮਿਲਦੀ ਹੈ। ਯਾਤਰਾ ਆਪਾਂ ਹਰ ਸਾਲ ਕਰਨੀ ਹੈ, ਆਪਾਂ ਮਤਲਬ ਸੋਚਿਆ ਹੋਇਆ ਵੀ ਜਿੰਨਾ ਚਿਰ ਸਾਹ ਨੇ ਤਾਂ ਆਪਾਂ ਹਰ ਸਾਲ ਕਿਤੇ ਨਾ ਕਿਤੇ ਜਾਇਆ ਕਰਾਂਗੇ, ਹਰੇਕ ਵਾਰ ਗਰਮੀਆਂ ਦੇ ਵਿੱਚ ਜਦੋਂ ਵੀ ਵਿਹਲੇ ਹੋਏ, ਸਰਦੀਆਂ ਦੇ ਵਿੱਚ ਵੀ ਜਾਇਆ ਕਰਾਂਗੇ, ਗਰਮੀਆਂ ਦੇ ਵਿੱਚ ਵੀ ਜਾਇਆ ਕਰਾਂਗੇ, ਜਦੋਂ ਵੀ ਆਪਣਾ ਮਤਲਬ ਟਾਈਮ ਲੱਗਿਆ। ਠੀਕ ਹੈ ਜੀ। ਤਾਂ ਆਹ ਦੇਖ ਲਓ ਤੁਸੀਂ, ਜਿਹੜੀ ਇਹ ਬਰਫ਼ ਦਾ ਪਾਣੀ ਹੈ, ਇਹ ਪਿਘਲ ਪਿਘਲ ਕੇ ਦੇਖ ਲਓ ਤੁਸੀਂ ਤਿਲਕਣ ਹੋ ਜਾਂਦੀ ਹੈ ਇੱਥੇ ਕਈ ਵਾਰੀ ਪੱਥਰਾਂ 'ਤੇ। ਅਤੇ ਇੱਕ ਤੁਸੀਂ ਬੂਟ ਸਪੋਰਟਸ ਪਾ ਕੇ ਆਉਣੇ ਨੇ, ਤਾਂ ਦੂਸਰੇ ਜਿਹੜੇ ਸ਼ੂਜ਼ ਹੁੰਦੇ ਨੇ ਉਹ ਨਹੀਂ ਪਾ ਕੇ ਆਉਣੇ, ਕਿਉਂਕਿ ਉਹ ਬਰਫ਼ ਦੇ ਉੱਤੇ ਵੀ ਤਿਲਕਦੇ ਨੇ। ਤਾਂ ਆਹ ਦੇਖ ਲਓ ਤੁਸੀਂ, ਥੱਲੇ ਗਰਕਣ ਹੋਈ ਪਈ ਹੈ, ਅਤੇ ਜਿਹੜੇ ਪੱਥਰਾਂ ਦੇ ਉੱਤੇ ਬਰਫ਼ ਵਾਲਾ ਪਾਣੀ ਆਉਂਦਾ ਤਾਂ ਉਹ ਪਾਣੀ ਨਾਲ ਜਿਹੜੇ ਉਹ ਬੂਟ ਨੇ ਉਹ ਤਿਲਸ ਜਾਂਦੇ ਨੇ। ਸਪੋਰਟਸ ਬੂਟ ਪਾ ਕੇ ਆਉਂਦੇ ਨੇ ਆਉਣੇ, ਮਤਲਬ ਤੁਸੀਂ ਪਾ ਕੇ ਆਉਣੇ ਨੇ।
ਜਿਹੜੇ ਵੀਰ ਭਰਾ ਇੱਥੇ ਆਉਣਗੇ ਤਾਂ, ਕਿਉਂਕਿ ਉਹਨਾਂ ਨਾਲ ਜਿਹੜੇ ਖੁੱਲੇ ਬੂਟ ਹੁੰਦੇ ਨੇ, ਆਪਾਂ ਨਾਰਮਲ ਘਰੇ ਪਾ ਕੇ ਰੱਖਦੇ ਹਾਂ ਨਾ ਬੂਟ, ਤੁਸੀਂ ਉਹ ਬੂਟ ਪਾ ਕੇ ਆਉਣੇ ਨੇ, ਨਵੇਂ ਬੂਟ ਵੀ ਨਹੀਂ ਪਾ ਕੇ ਆਉਣੇ, ਕਿਉਂਕਿ ਨਵੇਂ ਬੂਟਾਂ ਦੇ ਵਿੱਚ ਪੈਰ ਕੰਫਰਟੇਬਲ ਨਹੀਂ ਹੁੰਦੇ ਆਪਾਂ ਪੂਰੇ। ਤੇ ਬਾਕੀ ਗੱਲਬਾਤ ਆਪਾਂ ਅੱਗੇ ਜਾ ਕੇ ਕਰਾਂਗੇ। ਇੱਥੋਂ ਬਰਫ਼ ਹੋ ਚੁੱਕੀ ਹੈ ਜੀ ਸ਼ੁਰੂ, ਤਾਂ ਦੇਖ ਲਓ ਤੁਸੀਂ, ਐਤਕੀ ਬਰਫ਼ ਇੰਨੀ ਜ਼ਿਆਦਾ ਹੈ ਨਹੀਂ ਸੀ ਜਿੰਨੀ ਪਹਿਲਾਂ ਸੀ। ਤੇ ਜਿਹੜਾ ਇਹ ਰਸਤਾ ਗਾ, ਇਹ ਪਹਿਲੀ ਵਾਰੀ ਬਣਾਇਆ ਗਿਆ ਗਾ। ਤੇ ਦੇਖ ਲਓ ਤੁਸੀਂ ਵੀ ਪਹਿਲਾਂ ਬਰਫ਼ ਜ਼ਿਆਦਾ ਹੁੰਦੀ ਸੀ, ਤਾਂ ਕਰਕੇ ਰਸਤਾ ਥੋੜਾ ਜਿਹਾ ਘੱਟ ਹੁੰਦਾ ਸੀ, ਮਤਲਬ ਦੋਨੇ ਪਾਸੇ ਬਰਫ਼ ਹੁੰਦੀ ਸੀ, ਉਹਦੇ ਵਿੱਚ ਦੀ ਜਾਣਾ ਪੈਂਦਾ ਹੁੰਦਾ ਸੀ। ਤਾਂ ਦੇਖ ਲਓ, ਐਤਕੀ ਬਰਫ਼ ਹੈ ਜਿਹੜੀ ਉਹ ਪਹਿਲਾਂ ਨਾਲੋਂ ਘੱਟ ਹੈ, ਤਾਂ ਕਰਕੇ ਆਪਾਂ ਨੂੰ ਰਸਤਾ ਪੂਰਾ ਵਧੀਆ ਫੌਜੀ ਵੀਰ ਭਰਾਵਾਂ ਨੇ ਸਾਫ਼ ਕੀਤਾ ਹੋਇਆ। ਠੀਕ ਹੈ ਜੀ। ਉਹ ਉੱਪਰ ਵੀ ਖੜੇ ਹੁੰਦੇ ਨੇ, ਤਾਂ ਉਹਨਾਂ ਨਾਲ ਕਿਸੇ ਵੀ ਵੀਰ ਭੈਣ ਭਰਾ ਨੇ ਆਰਗੂਮੈਂਟ ਨਹੀਂ ਕਰਨਾ, ਕਿਉਂਕਿ ਉਹਨਾਂ ਦੀ ਡਿਊਟੀ ਲਗਾਈ ਹੁੰਦੀ ਹੈ ਵੀ ਤੁਸੀਂ ਹੁਣ ਕਈ ਵੀਰ ਭਰਾ ਮੈਂ ਦੇਖੇ ਨੇ ਇੱਥੇ ਰਸਤੇ ਦੇ ਵਿੱਚ ਖੜ ਕੇ ਫੋਟੋਆਂ ਵੀਡੀਓ ਬਣਾਉਣ ਲੱਗ ਜਾਂਦੇ ਨੇ। ਤਾਂ ਉਹਨਾਂ ਦੀ ਜਿਹੜੀ ਡਿਊਟੀ ਲੱਗੀ ਹੁੰਦੀ ਹੈ, ਉਹਨਾਂ ਦੀ ਡਿਊਟੀ ਇਹ ਹੁੰਦੀ ਹੈ ਵੀ ਤੁਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ, ਮਤਲਬ ਧਿਆਨ ਨਾਲ, ਜ਼ਿਆਦਾ ਕਾਹਲੀ ਵੀ ਨਹੀਂ ਕਰਨੀ, ਵੀ ਮਤਲਬ ਰਸਤੇ ਦੇ ਵਿੱਚ ਰੁਕਣਾ ਨਹੀਂ ਹੈਗਾ, ਕਿਉਂਕਿ ਫਿਰ ਸੰਗਤ ਜ਼ਿਆਦਾ ਹੋਣ ਕਾਰਨ ਇੱਥੇ ਰਸ਼ ਹੋ ਜਾਂਦਾ ਤੇ ਫਿਰ ਉੱਥੇ ਹੁੱਲੜਬਾਜ਼ੀ ਹੋ ਜਾਂਦੀ ਹੈ, ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ। ਤਾਂ ਕਰਕੇ ਜਿਹੜੇ ਉਹ ਵੀਰ ਭਰਾ ਉੱਥੇ ਖੜੇ ਨੇ, ਉਹਨਾਂ ਨਾਲ ਤੁਸੀਂ ਕਿਸੇ ਨੇ ਵੀ ਆਰਗੂਮੈਂਟ ਨਹੀਂ ਕਰਨਾ, ਤਾਂ ਉਹਨਾਂ ਦੀ ਗੱਲ ਪੂਰੀ ਪੂਰੇ ਤਰੀਕੇ ਨਾਲ ਮੰਨਣੀ ਹੈ। ਦੇਖ ਲਓ, ਇਹ ਬਰਫ਼ ਦੇ ਵਿੱਚ ਇਸ ਤਰੀਕੇ ਦੀਆਂ ਪੌੜੀਆਂ ਬਣੀਆਂ ਹੋਈਆਂ ਨੇ। ਤੇ ਇੱਕ ਜਿਹੜੀਆਂ ਤੁਹਾਡੇ ਕੋਲੇ ਸੋਟੀਆਂ ਸੀਗੀਆਂ, ਉਹ ਤੁਸੀਂ ਜ਼ਰੂਰ ਲੈ ਕੇ ਆਉਣੀਆਂ ਨੇ, ਕਿਉਂਕਿ ਉਹ ਬਰਫ਼ ਦੇ ਵਿੱਚ ਵੀ ਬਹੁਤ ਜ਼ਿਆਦਾ ਕੰਮ ਦਿੰਦੀਆਂ ਨੇਗੀਆਂ। ਤੇ ਆਪਾਂ ਥੱਲੇ ਤੋਂ ਲੈ ਕੇ ਆਏ ਸੀਗੇ, ਗੋਬਿੰਦ ਘਾਟ ਤੋਂ ਲੈ ਕੇ ਗੋਬਿੰਦ ਧਾਮ ਤੱਕ, ਤੇ ਗੋਬਿੰਦ ਧਾਮ ਤੋਂ ਲੈ ਕੇ ਆਪਾਂ ਚੱਲੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਦਰਬਾਰ ਸਾਹਿਬ ਤੱਕ, ਤੇ ਦਰਬਾਰ ਸਾਹਿਬ ਤੋਂ ਲੈ ਕੇ ਆਪਾਂ ਥੱਲੇ ਵਾਪਸ ਘਰ ਤੱਕ ਵੀ ਇਹ ਜਿਹੜੀ ਆਪਾਂ ਡਾਂਗ ਲੈ ਕੇ ਗਏ ਸੀ, ਇਹ ਇੱਕ ਯਾਦਗਾਰ ਰਹਿ ਜਾਂਦੀ ਹੈ ਵੀ ਅਸੀਂ ਨਾਲ ਲੈ ਕੇ ਗਏ ਸੀ, ਤੇ ਨਾਲ ਇਹਨੂੰ ਵਾਪਸ ਘਰੇ ਵੀ ਲੈ ਕੇ ਜਾਵਾਂਗੇ। ਠੀਕ ਹੈ ਜੀ। ਇਹ ਜ਼ਰੂਰੀ ਹੈ, ਕਿਉਂਕਿ ਧਾਮਾਂ ਤੋਂ ਸਿਰਫ ਆਪਾਂ ਨੂੰ ਇਹੀ ਮਿਲਦਾ ਵੀ ਆਪਾਂ ਯਾਦਗਾਰ ਰੱਖਣੀ ਹੁੰਦੀ ਹੈ ਕੋਈ ਵੀ ਚੀਜ਼, ਹੈ ਨਾ। ਤੇ ਹੁਣ ਇਹ ਮੈਂ ਪਹਿਲੀ ਵਾਰੀ ਆਇਆ ਸੀ ਇੱਥੇ ਯਾਤਰਾ ਕਰਨ, ਤਾਂ ਕਰਕੇ ਮੈਂ ਇਹ ਜਿਹੜੀ ਸੋਟੀ ਆ, ਡਾਂਗ ਹੈ, ਇਹ ਮੈਂ ਨਾਲ ਆਪਣੇ ਘਰੇ ਲੈ ਕੇ ਜਾਊਂਗਾ। ਤੇ ਤੁਸੀਂ ਵੀ ਜੇ ਹੋ ਸਕਦਾ ਤਾਂ ਨਾਲ ਲੈ ਕੇ ਜਾਇਓ, ਕਿਉਂਕਿ ਇੱਥੇ ਜੇ ਮਤਲਬ ਰਸਤੇ ਦੇ ਵਿੱਚ ਸਿੱਟ ਦੋਗੇ ਤਾਂ ਐਵੇਂ ਕੋਈ ਫਾਇਦਾ ਨਹੀਂ, ਹੈ ਨਾ। ਕਿਸੇ ਵੀ ਚੀਜ਼ ਨੂੰ ਸਿੱਟਣਾ ਨਹੀਂ ਚਾਹੀਦਾ, ਕਿਉਂਕਿ ਆਪਾਂ ਪੈਸੇ ਲਾਏ ਨੇ। ਠੀਕ ਹੈ ਜੀ। ਸਭ ਤੋਂ ਵੱਡੀ ਗੱਲ ਤਾਂ ਇਹ ਹੈ। ਦੂਜੀ ਗੱਲ, ਜੇ ਤੁਸੀਂ ਇਹਨੂੰ ਘਰੇ ਲੈ ਕੇ ਜਾਓਗੇ ਤਾਂ ਇਹ ਜਦੋਂ ਵੀ ਤੁਸੀਂ ਡਾਂਗ ਨੂੰ ਚੱਕੋਗੇ ਘਰੇ ਕਿਸੇ ਵੀ ਕੰਮ ਲਈ, ਤਾਂ ਉਹ ਤੁਹਾਡੇ ਯਾਦ ਰਹੂਗਾ ਵੀ ਮੈਂ ਇਹ ਹੇਮਕੁੰਟ ਸਾਹਿਬ ਤੋਂ ਲੈ ਕੇ ਆਇਆ ਸੀ। ਤਾਂ ਦੇਖ ਲਓ ਤੁਸੀਂ, ਸੰਗਤਾਂ ਬਹੁਤ ਦੂਰੋਂ ਦੂਰੋਂ ਆ ਰਹੀਆਂ ਨੇ। ਤਾਂ ਦੇਖ ਲਓ ਡੂੰਘਾਈ, ਦੇਖ ਲਓ ਤੁਸੀਂ, ਬਹੁਤ ਜ਼ਿਆਦਾ ਡੂੰਘਾਈ ਹੈ। ਇਹ ਛੇ ਕਿਲੋਮੀਟਰ ਦੀ ਚੜ੍ਹਾਈ ਹੈ, ਜਿਹੜੀ ਦੇ ਵਿੱਚ ਇੱਕ ਵੀ ਰੜਾਨ ਨਹੀਂ ਆਉਂਦੀ, ਇੱਕ ਵੀ ਪੈਰਲਲ ਥਾਂ ਨਹੀਂ ਆਉਂਦਾ, ਮਤਲਬ ਇੱਕੋ ਜਿਹਾ ਥਾਂ ਨਹੀਂ ਆਉਂਦਾ, ਸਾਰੇ ਹੀ ਰਾਸਤੇ ਚੜ੍ਹਾਈ ਚੜ੍ਹਾਈ ਹੈ। ਠੀਕ ਹੈ ਜੀ। ਤੇ ਇਹ ਦੇਖ ਲਓ ਤੁਸੀਂ ਵੀ ਇੱਥੋਂ ਤੱਕ ਆਪਾਂ ਅੱਧ ਰਸਤੇ ਦੇ ਵਿੱਚ ਆ ਗਏ। ਇਹ ਜਿਹੜੇ ਮਤਲਬ ਇੱਥੇ ਤੰਬੂ ਲੱਗੇ ਹੋਏ ਨੇ, ਰਸਤੇ ਦੇ ਵਿੱਚ ਇਹ ਅੱਧ ਤੱਕ ਨੇ ਤੇ ਇੱਥੋਂ ਮਤਲਬ ਅੱਧ ਤੈਅ ਹੋ ਜਾਂਦਾ ਵੀ ਅੱਧ ਰਹਿ ਗਿਆ, ਤੇ ਇੱਥੇ ਜਿਹੜਾ ਨਿਸ਼ਾਨ ਸਾਹਿਬ ਆ ਉਹ ਦਿਖਣ ਲੱਗ ਜਾਂਦਾ। ਕੁੱਲ ਮਿਲਾ ਕੇ ਸਾਰਿਆਂ ਨੂੰ ਦਿਖਣ ਲੱਗ ਜਾਂਦਾ, ਤੇ ਜਿਨ੍ਹਾਂ ਦੀ ਨਿਗਾਹ ਥੋੜ੍ਹੀ ਜਿਹੀ ਮਤਲਬ ਘੱਟ ਹੈਗੀ ਤਾਂ ਉਹ ਉਹਨਾਂ ਨੂੰ ਥੋੜ੍ਹਾ ਜਿਹਾ ਲੇਟ ਦਿਖਦਾ, ਅੱਗੇ ਜਾ ਕੇ ਦਿਖਣ ਲੱਗ ਜਾਂਦਾ ਮਤਲਬ ਕੁੱਲ ਮਿਲਾ ਕੇ ਫਿਰ ਤਾਂ ਸਾਰੇ ਹੀ। ਤੇ ਦੇਖ ਲਓ ਤੁਸੀਂ, ਇੱਥੋਂ ਆਪਾਂ ਨੂੰ ਜਿਹੜਾ ਨਿਸ਼ਾਨ ਸਾਹਿਬ ਆ ਉਹ ਆਪਾਂ ਨੂੰ ਦਿਖਣ ਲੱਗ ਗਿਆ ਸੀ, ਤੇ ਇਹ ਤੋਂ ਬਾਅਦ ਬੰਦੇ ਨੂੰ ਹੌਸਲਾ ਹੀ ਹੋ ਜਾਂਦਾ ਵੀ ਹੁਣ ਤਾਂ ਮੈਂ ਆ ਗਿਆ, ਕਿਉਂਕਿ ਜਦੋਂ ਇੱਥੋਂ ਥੱਲੋਂ ਲੈ ਕੇ ਉੱਪਰ ਤੱਕ ਬੰਦਾ ਆ ਜਾਂਦਾ ਤਾਂ ਉਹ ਐਡੀ ਦੂਰ ਵੀ ਜਾ ਸਕਦਾ, ਕੋਈ ਬਾਹਲੀ ਵੱਡੀ ਗੱਲ ਨਹੀਂ। ਉੱਥੇ ਨਿਸ਼ਾਨ ਸਾਹਿਬ ਤੁਹਾਨੂੰ ਮੈਂ ਵੀਡੀਓ 'ਚ ਜ਼ੂਮ ਕਰਕੇ ਦਿਖਾ ਦਿੰਦਾ, ਉੱਪਰ ਹੈ। ਤੇ ਇੱਕ ਜਿਹੜੀ ਆਹ ਨੀਲੀ ਚੁੰਨੀ ਵਾਲੀ ਮਤਲਬ ਕੁੜੀ ਖੜੀ ਆ, ਇਹ ਐਕਟਰ ਹੈ। ਇਹਦਾ ਤੁਸੀਂ ਨਾਂ ਕਮੈਂਟ ਕਰਕੇ ਤੁਸੀਂ ਮੈਨੂੰ ਜ਼ਰੂਰ ਦੱਸ ਦਿਓ। ਤੇ ਇੱਕ ਗੱਲ ਹੋਰ ਮੈਨੂੰ ਬਹੁਤ ਵਧੀਆ ਲੱਗੀ, ਜਿਹੜੀ ਗੱਲ ਤੁਹਾਨੂੰ ਮੈਂ ਦੱਸਦਾ ਆਪਦੇ ਦਿਲ ਦੀ ਗੱਲ, ਠੀਕ ਹੈ। ਤੇ ਇਹ ਵੀ ਚਲੋ ਆਪਣੀ ਭੈਣ ਆ, ਕੋਈ ਗੱਲ ਨਹੀਂ। ਤੇ ਇਹ ਐਕਟਰ ਹੈ ਰਾਵੀ ਕੌਰ ਬੱਲ। ਤੇ ਦੇਖ ਲਓ ਤੁਸੀਂ, ਇੱਥੇ ਸੰਗਤ ਆਈ ਹੋਈ ਸੀ, ਠੀਕ ਹੈ ਜੀ। ਬਾਕੀ ਮੈਂ ਬਹੁਤ ਹੋਰ ਬਹੁਤ ਗੁਰੂ ਘਰਾਂ 'ਚ ਦੇਖਿਆ ਵੀ ਲੋਕ ਗੁਰੂ ਘਰ ਨੂੰ ਛੱਡ ਕੇ ਇਹਨਾਂ ਨਾਲ ਫੋਟੋਆਂ ਕਰਾਉਣ ਲੱਗ ਜਾਂਦੇ ਨੇ। ਇਹੋ ਜਿਹੀ ਗੱਲ ਇੱਥੇ ਜਮਾਂ ਨਹੀਂ ਹੋਈ, ਤੇ ਸਭ ਆਪੋ ਆਪਣੇ ਮਕਸਦ ਨਾਲ ਆਏ ਹੋਏ ਸੀਗੇ, ਆਪੋ ਆਪਣੀ ਸ਼ਰਧਾ ਨਾਲ ਆਏ ਹੋਏ ਸੀ। ਅੱਜ ਦਾ ਬਲੌਗ ਕਰਦੇ ਇੱਥੇ ਖਤਮ।